ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm 'ਚ ਸਾਰੇ ਭੈਣ ਭਰਾਵਾਂ ਦਾ welcome ਆ ਜੀ। ਅੱਜ ਪਹੁੰਚੇ ਆ ਪਿੰਡ ਸਪਰਾਈ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ, ਜਗਰਾਜ ਵੀਰ ਕੋਲ। ਦੋ ਵੈੜਾਂ ਅੱਜ ਵੀਰ ਕੋਲ ਟੌਪ ਦੀਆਂ, ਬਾਕੀ ਵੀਰ ਕੋਲ ਇੰਨੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੇ?
ਬਾਅਦ ਕਿਰਪਾ ਜੀ ਮਾਰੀ, ਤੁਸੀਂ ਸੁਣਾਓ?
ਬਸ ਵਧੀਆ ਵਧੀਆ ਜੀ, ਠੀਕ ਠਾਕ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਵਧੀਆ। ਕਿੱਦਾਂ ਵੇਖ ਗਿਆ ਫਿਰ ਮਾਲ?
ਮਾਲ ਭਾਜੀ ਵੇਖ ਗਏ ਉਹ ਤੇ ਅਹ, ਕੋਈ ਦਸ ਪੰਦਰਾਂ ਮਿੰਟ ਹੀ ਲੱਗੇ ਮਾਲ ਵਿਕਦੇ।
ਚਲੋ ਵਧੀਆ ਜੀ। ਚਲੋ ਵਧੀਆ ਵਧੀਆ, ਨਾਲੇ ਭਾਣਾ ਹੁੰਦਾ ਮਾਲ ਆਪਣਾ ਨਾ ਸਾਫ ਸੁਥਰਾ।
ਹਾਂਜੀ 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 ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਆ ਜੀ, ਵਧੀਆ ਵਧੀਆ। ਬਾਕੀ ਭਾਈ ਆਪਣਾ ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਭਾਜੀ ਜੁਗਰਾਜ ਸਿੰਘ ਜੀ, ਪਿੰਡ ਸਪਰਾਈ ਕੋਠੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ ਜੀ।
ਠੀਕ ਹੈ ਵੀਰੇ।
ਮੋਬਾਈਲ ਨੰਬਰ ਭਾਜੀ ਸਤੱਤਰ ਦਸ ਚੁਹੱਤਰ ਛੱਬੀ ਉਨੱਤੀ ਜੀ।
ਠੀਕ ਹੈ ਵੀਰ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਆ ਕਰੋ ਜੀ।
ਕਰੀਏ ਸ਼ੁਰੂ ਫਿਰ?
ਆ ਭਾਜੀ ਗੱਬਣ ਵਹਿੜ ਆ ਗਈ ਜੇ ਪਹਿਲੇ ਦਿਨ, ਪਹਿਲੇ ਸੂਏ ਵਹਿੜ ਭਲੂਣ ਵਛੀ ਭਾਜੀ ਪਹਿਲਣ, ਫੁੱਲ ਵੱਡੀ, ਫੁੱਲ ਵੱਡੇ ਕੱਦ ਦੀ ਵਛੀ ਆ।
ਠੀਕ ਹੈ ਆ। ਠੀਕ ਹੈ ਜੀ, ਪਲੂਣ ਹੀ ਵੈੜ ਆ ਗਈ ਹਨਾ ਜੀ। ਠੀਕ ਹੈ ਜੀ, ਫੁੱਲ ਵੱਡੀ ਆ ਕੱਦ ਕੁੱਦ। ਠੀਕ ਹੈ ਵੀਰੇ, ਕਿੱਥੋਂ ਲਿਆਂਦੇ ਨਗੀਨੇ ਕੱਢ ਕੇ?
ਅਜੇ ਦਿਨ ਅਜੇ ਦਿਨ ਭਾਜੀ ਲੈਂਦੀ ਜੇ ਵਛੀ ਕੋਈ ਚਾਰ ਪੰਜ, ਪਰ ਫੁੱਲ ਵੱਡੀ ਵਛੀ ਆ।
ਪਰ ਵੀਰ ਜੀ ਵਸ਼ੀ ਬਰੀਡ ਬਰੂਡ ਬੜੀ ਆ ਨਾ ਜੀ।
ਬਾਕੀ ਬੂਥੀ ਬਾਥੀ ਚੈੱਕ ਕਰੋ ਵਛੀ ਤੇ, ਫੁੱਲ ਬਰੀਡ ਦੀ ਵਛੀ ਆ।
ਸਹੀ ਸਹੀ ਗੱਲ ਆ ਵੀਰੇ, ਸਹੀ ਗੱਲ ਆ ਜੀ।
ਹਾਂਜੀ ਹਾਂਜੀ
ਐ ਟੌਪ ਦੀ ਵੈੜ ਆ, ਫੁੱਲ ਵੱਡੀ ਜਿਹਨੂੰ ਕਹਿੰਦੇ।
ਫੁੱਲ ਵੱਡੀ ਵੈੜ ਭਾਜੀ।
ਸਹੀ ਗੱਲ ਆ ਵੀਰੇ।
ਮੇਰਾ ਕੱਦ ਵੇਖ ਲਓ ਤੇ ਗਾਂ ਦਾ ਕੱਦ ਵੇਖ ਲਓ ਕਿੱਡਾ ਵਾ।
ਬਿਲਕੁਲ ਵੀਰੇ, ਬਿਲਕੁਲ ਬਿਲਕੁਲ।
ਫੁੱਲ ਫੁੱਲ ਵੱਡੇ ਕੱਦ ਦੀ ਆ ਭਾਜੀ ਗਾਂ।
ਬਿਲਕੁਲ ਵੀਰ ਜੀ, ਬਾਕੀ ਬਣੂਗੀ ਵੀ ਚੰਗੀ ਆ ਨਾ ਵੀਰੇ।
ਬਾਕੀ ਬਰੀਡ ਬਰੂਡ ਬੜੀ ਆ ਵਛੀ ਤੇ। ਹਾਂ, ਫਿਕਸ ਅੱਡਰ ਦੀ ਗਾਂ ਆ ਭਾਜੀ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਆ ਵੀਰੇ। ਦੁੱਧ ਦਾ ਤੇ ਚੰਗਾ ਚਵਾਈ ਜਾਊਗੀ ਪਹਿਲਾਂ ਨਹੀਂ।
ਦੁੱਧ ਭਾਜੀ ਪਹਿਲੇ ਨੇ ਵੀਹ ਕਿਲੋ ਦੇ ਜੇਗੀ।
ਸਹੀ ਗੱਲ ਆ ਵੀਰੇ, ਸਹੀ ਗੱਲ ਆ ਜੀ।
ਬਾਕੀ ਫਿਕਸ ਅੱਡਰ ਦੀ ਗਾਂ ਵਾ, ਥਣ ਥੁਣ ਚੰਗਾ ਲੱਗਾ ਵਾ ਗਾਂ ਨੂੰ।
ਬਿਲ- ਬਿਲਕੁਲ ਬਿਲਕੁਲ।
ਉਨੀ ਗਾਂ ਨੂੰ ਉਨੀ ਪਛਾਣ ਨੂੰ ਗਾਂ।
ਸਹੀ ਗੱਲ ਆ। ਥਣ ਥੁਣ ਬੜਾ ਵਧੀਆ ਨਾ, ਹੱਥ ਦੀ ਚਵਾਈ ਵਾਲਾ ਬਣਾਊਗੀ ਥਣ।
ਥਣ ਥੁਣ ਬੜਾ ਚੰਗਾ ਲੱਗਾ ਭਾਜੀ। ਹਾਂਜੀ ਹਾਂਜੀ
ਠੀਕ ਆ ਜੀ। ਰੇਟ ਫਿਰ ਜਗਰਾਜ ਵੀਰ
ਰੇਟ ਭਾਜੀ ਤੁਹਾਨੂੰ ਪਤਾ ਜੀ ਆ ਹੁੰਦੇ ਆਪਣੇ।
ਕਿੰਨਾ ਵੀਰੇ?
ਇਹਦਾ ਭਾਜੀ ਕੋਈ
ਸਾਇਲੈਂਟ ਕਰ ਲਓ ਵੀਰ ਜੀ।
ਇਹਦਾ ਭਾਜੀ ਕੋਈ ਮੁੱਲ ਪਝੱਤਰ ਅੱਸੀ ਨਹੀਂ ਕਰਨਾ।
ਜਾਇਜ਼ ਜਾਇਜ਼ ਕਰਨਾ ਦੇਣ ਵਾਲਾ ਹੀ।
ਜੈ ਜੀ ਸੱਤਰ ਚੋਂ ਭਾਜੀ ਦੋ ਹਜ਼ਾਰ ਛੋਟ ਕਰ ਦਾਂਗੇ ਵੱਛੀ ਦੀ, ਦੋ ਛੋਟ ਕਰ ਦਾਂਗੇ, ਅਠਾਹਠ ਹਜ਼ਾਰ ਦੀ ਭਾਜੀ ਵੈੜ ਦੇ ਦਾਂਗੇ, ਹਜ਼ਾਰ ਭਾਜੀ ਹੋਰ ਛੱਡ ਦਾਂਗੇ।
ਸੱਤਰ ਚੋਂ ਦੋ ਕਰ ਦਈਏ, ਕਰ ਦਈਏ ਥੋੜੀ ਬਹੁਤੀ ਹੋਰ। ਚਲੋ ਠੀਕ ਆ ਵੀਰ ਜੀ।
ਫੁੱਲ ਵੱਡੀ ਵੈੜ ਆ ਬਾਕੀ ਭਾਜੀ,
ਠੀਕ ਠੀਕ, ਹਾਂਜੀ ਹਾਂਜੀ, ਠੀਕ ਹੈ ਵੀਰੇ, ਠੀਕ ਹੈ ਜੀ। ਫੁੱਲ ਵੱਡੀ ਵੈੜ ਹੈ।
ਬਾਕੀ ਠੰਡੀ ਧੀਰੀ ਆ, ਵੱਛੀ ਚੰਗੀ ਬਣ ਜੇਗੀ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਚਲੋ ਠੀਕ ਹੈ ਵੀਰੇ, ਕਰ ਦਿਓ ਥੋੜਾ ਬਹੁਤਾ ਮਾਨਤਾਨ।
ਕੋਈ ਵੀ ਕੋਈ ਦੂਰੋਂ ਨੇੜੇ ਚੱਲ ਚੱਲ ਕੇ ਆਏਗਾ, ਕਰ ਦਾਂਗੇ ਭਾਜੀ ਮਾਨਤਾਨ।
ਠੀਕ ਹੈ ਵੀਰੇ, ਠੀਕ ਹੈ ਜੀ।
ਇਹ ਭਾਜੀ ਵੱਛੀ ਕੱਲ ਦੀ ਸੂਈ ਜੇ, ਐੜ ਸ਼ਹਿਰ।
ਗਾੜੀ ਆ ਗਈ ਐਰ ਸ਼ਹਿਰ, ਇਹਦੀ ਡਿਮਾਂਡ ਬੜੀ ਆਉਂਦੀ ਆ ਨਾ ਵੀਰੇ, ਇਹ ਮਿਲਦੀਆਂ ਘੱਟ ਆ।
ਹਾਂਜੀ ਹਾਂਜੀ ਬਾਕੀ ਬਾਕੀ ਇਹ ਕੱਲ ਦੀ ਸੂਈ ਜੇ ਭਾਜੀ, ਮਗਰ ਵੀ ਵੱਛੀ ਜੇ,
ਮਗਰੀ ਵੱਛੀ, ਅੱਛਾ ਮਗਰੀ ਵੱਛੀ ਐਰ ਸ਼ਹਿਰ ਹੀ ਆ ਗਈ।
ਮਗਰ ਵੀ ਵੱਛੀ ਤੇ ਐਰ ਸ਼ਹਿਰ ਦੀ ਤੇ ਆਪ ਵੀ ਵੱਛੀ ਐਰ ਸ਼ਹਿਰ।
ਪਰ ਵੀਰ ਜੀ ਬਰੀਡ ਬੜੀ ਇੱਥੇ ਆਣਾ ਇਹ।
ਹਾਂਜੀ ਹਾਂਜੀ
ਥੱਲਿਓਂ ਕਰਮ ਵਾਲੀ ਥਣ ਥੁਣ ਚੰਗਾ ਲੱਗਾ।
ਥਾਂ ਤੁਹਾਨੂੰ ਬਹੁਤ ਪਿਆਰਾ ਲੱਗਾ। ਥੋੜੀ ਕਾਲੀ ਪੈਣ ਡਈ ਕੈਮਰੇ ਤੋਂ।
ਸਹੀ ਗੱਲ ਹੈ ਜੀ। ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ। ਬਰੀਡ ਬਰੂਡ ਚੰਗੀ ਆ ਜਿੰਨੀ ਵੀ ਆ ਨਾ ਜੀ ਸਾਰੀ।
ਬੜੀ ਸਾਫ਼ ਵਹਿੜਾ ਭਾਜੀ।
ਬਿਲਕੁਲ ਵੀਰੇ, ਫਾੜੀ ਵਾਲਾ ਚੱਡਾ ਆ ਗਿਆ।
ਦੂਜੇ ਸੂਏ ਆ ਭਾਜੀ ਵੱਛੀ ਅਰਕਾਂ, ਪਹਿਲਾਂ ਨੇ ਵੀਹ ਕਿਲੋ ਦੁੱਧ ਦਿੱਤਾ, ਅਰਕਾਂ ਵੀਹ ਤੋਂ ਪਲੱਸ ਹੀ ਚੱਲੇਗੀ ਵੀ।
ਫਾੜੀ ਫਾੜੀ ਵਾਲਾ ਚੱਡਾ ਆ ਗਿਆ ਨਾ ਜੀ।
ਬਿਲਕੁਲ ਬਿਲਕੁਲ ਭਾਜੀ। ਬਾਕੀ ਹੈ ਸੀਲਸ ਲੱਗ ਗਿਆ ਬੱਚਾ, ਉਹ ਬੱਚਾ ਕੋਈ ਗੱਲ ਹੀ ਨਹੀਂ ਬਾਤ ਜਿੱਦਾਂ ਮਰਜੀ।
ਠੀਕ ਆ। ਹਾਂਜੀ ਹਾਂਜੀ ਹਾਂਜੀ। ਆ ਵਸ਼ੀ ਮਗਰ।
ਮਗਰ ਵੱਛੀ ਵੇਖੋ, ਬਹੁਤ ਚੰਗੀ ਵੱਛੀ ਮਗਰ ਵੀ ਸ਼ਹਿਰ ਸ਼ਹਿਰ ਦੀ।
ਠੀਕ ਆ ਜੀ। ਬਿਲਕੁਲ ਬਿਲਕੁਲ, ਚੰਗੀ ਆ ਟੌਪ ਦੀ ਵਸ਼ੀ।
ਹਾਂਜੀ ਹਾਂਜੀ ਥਣ ਭਾਜੀ ਬੜਾ ਚੰਗਾ ਲੱਗਾ।
ਦੋ ਹੀ ਵਸ਼ੀਆਂ ਜਾਣੀਆਂ ਤੇ ਥਣ ਥਣ ਬੜਾ ਸਪੈਸ਼ਲ ਜਿਹਾ ਲੱਗਾ।
ਦੋ ਹੀ ਦੋ ਹੀ ਥਣ ਬਾਕੀ। ਹਾਂਜੀ ਹਾਂਜੀ
ਠੀਕ ਆ ਜੀ।
ਇਹਦਾ ਫਿਰ ਰੇਟ ਜਗਰਾਜ ਵੀਰ
ਜਿੱਦਾਂ ਰੇਟ ਭਾਜੀ ਇਹਦਾ ਵੀ ਜਾਇਜ਼ ਕਰ ਦੇਣਾ ਵਾ।
ਦੇਣ ਵਾਲਾ ਹੀ ਕਰਨਾ, ਜਿਹੜੀ ਉੜਦੀ ਜਾਏ ਬਸ।
ਇਹਦੇ ਭਾਜੀ ਕੋਈ ਪੈਂਹਠ ਸੱਤਰ ਨਹੀਂ ਗਾ, ਇਹਦੀ ਸੱਠ ਹਜ਼ਾਰ ਦੇ ਵਿੱਚੋਂ ਹਜ਼ਾਰ ਛੋਟ ਕਰ ਦਾਂਗੇ, ਹਜ਼ਾਰ ਭਾਜੀ ਹੋਰ ਛੱਡ ਦਾਂਗੇ, ਅਠਵੰਜਾ ਹਜ਼ਾਰ ਦੇ ਵੈੜ ਦੇ ਦਾਂਗੇ ਭਾਜੀ।
ਹਾਂਜੀ, ਨਹੀਂ ਕਰਦੀ ਹੋਰ। ਚਲੋ ਠੀਕ ਹੈ ਵੀਰੇ, ਬਾਕੀ ਮਾਨ ਤਾਨ ਕਰ ਦਿਓ ਕੋਈ।
ਬਾਕੀ ਭਾਜੀ ਕੋਈ ਦੂਰੋਂ ਨੇੜੇ ਚੱਲ ਕੇ ਆਏਗਾ ਵੀਰ, ਕਰ ਦਾਂਗੇ ਮਾਨਤਾਨ, ਕੋਈ ਗੱਲ ਨਹੀਂ ਗੇ।
ਠੀਕ ਠੀਕ ਹੈ ਵੀਰ ਜੀ।
ਹਾਂਜੀ ਹਾਂਜੀ, ਇਹੀ ਦੋ ਵੈੜਾਂ ਨੇ ਭਾਜੀ ਆਪਣੇ ਕੋਲ,
ਚੰਗੀ ਟੌਪ ਦੀਆਂ ਵੈੜਾਂ ਵੀਰ ਕੋਲ। ਇਹੋ ਦੋ ਵੈੜਾਂ ਵੀਰ ਜੀ।
ਦੋ ਆਹੀ ਵੈੜਾਂ ਭਾਜੀ। ਬਾਕੀ ਬੜੀ ਚੰਗੀ ਵੱਛੀ ਆ, ਐਰ ਸ਼ਹਿਰ ਸੂਈ ਸਵਾਈ ਆ, ਕੱਲ ਦੀ ਸੂਈ ਸਵਾਈ ਆ, ਜੇਰ ਜੂਰ ਦੀ ਗਰੰਟੀ ਆ, ਓਕੇ।
ਸਹੀ ਗੱਲ ਆ ਵੀਰੇ, ਸਹੀ ਗੱਲ। ਬਿਲਕੁਲ ਵੀਰੇ, ਬਿਲਕੁਲ ਚੰਗੀ ਟੌਪ ਦੀ ਵੈੜ ਆ।
ਫਾੜੀ ਜਿਹੜਾ ਲੇਵਾ, ਬਾਕੀ ਆ ਗੱਬਣੇ ਵੈੜ ਭਾਜੀ, ਫੁੱਲ ਵੱਡੀ ਵੈੜ ਪਹਿਲਾਂ ਨਹੀਂ।
ਠੀਕ ਹੈ ਵੀਰੇ, ਠੀਕ ਹੈ ਜੀ, ਚੰਗੀ ਟੌਪ ਕੁਆਲਿਟੀ। ਸਹੀ ਗੱਲ ਆ ਜੀ। ਚਲੋ ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।